ਹਜੇ ਤੱਕ ਨਹੀਂ ਆਇਆ ਪਤੰਦਰ, ਹਜੇ ਪਾਣੀ ਵੀ ਲਾਉਣਾਗਾ।
ਉਹ ਕੀ ਹਾਲ ਆ ਤਾਇਆ, ਇਕੱਲੇ ਹੀ ਬੋਲਦਾ ਇੰਨਾ?
ਓਏ ਹੋ ਗਿਆ ਤੇਰਾ ਟਾਈਮ ਆਉਂਦਾ ਓਏ, ਅੱਜ ਪਾਣੀ ਲਾਉਣਾ, ਤੈਨੂੰ ਇਹਨਾਂ ਦਾ ਪਤਾ?
ਉਹ ਪਾਣੀ ਤਾਂ ਚੱਲਦਾ ਹੈ, ਠੀਕ ਆ, ਘਰੇ ਵੀ ਦੇਖਣਾ ਪੈਂਦਾ। ਮੇਰੀ ਘਰ ਵਾਲੀ ਬਿਮਾਰ ਹੋਈ ਪਈ ਸੀ, ਉਹਨੂੰ ਦਵਾਈ ਦਵਾ ਕੇ ਆਇਆ ਮੈਂ, ਕਿਹੜਾ ਯਾਰ ਜਾਣ ਕੇ ਲੇਟ ਆਇਆ।
ਉਹ ਤੇਰਾ ਤਾਂ ਇਹ ਰੋਜ਼ ਦਾ ਕੰਮ ਹੀ ਹੋ ਗਿਆ ਇਹ, ਕਦੇ ਕੋਈ ਬਿਮਾਰ ਹੋ ਗਿਆ, ਕਦੇ ਕੋਈ ਬਿਮਾਰ ਹੋ ਗਿਆ। ਜੇ ਨਹੀਂ ਕੰਮ ਹੁੰਦਾ ਮੈਨੂੰ ਜਵਾਬ ਦੇ ਦੇ।
ਉਹ ਹੁਣ ਯਾਰ ਤੂੰ ਮੈਨੂੰ ਪੈਸੇ ਦੇ ਕੇ ਮੁੱਲ ਤਾਂ ਨਹੀਂ ਲੈ ਲਿਆ, ਮੈਂ ਪਿੱਛੇ ਉਹਦਾ ਘਰ-ਬਾਰ ਵੀ ਦੇਖਣਾਗਾ। ਉਹ ਨਹੀਂ ਤਾਂ ਨਹੀਂ ਸਹੀ ਯਾਰ, ਮੈਂ ਜਾਣਾਗਾ।
ਉਹ ਇਹ ਤਾਂ ਸੱਚੀ ਉੱਡ ਗਿਆ ਯਾਰ, ਉੱਤੋਂ ਸੀਜ਼ਨ ਦਾ ਟਾਈਮ ਹੈਗਾ, ਕੋਈ ਦਿਹਾੜਗਾ ਵੀ ਨਹੀਂ ਮਿਲਦਾ ਹੈਗਾ। ਹੁਣ ਇਸੇ ਨੂੰ ਬਣਾ ਕੇ ਲਿਆਉਣਾ ਪਊਗਾ। ਸੀਰੀ ਤਾਂ ਮੇਰੇ ਸਾਲੇ ਪ੍ਰਾਹੁਣੇ ਵਾਂਗੂ ਰੱਖਣੇ ਪੈਂਦੇ ਹੈਗੇ। ਉਹ ਗੱਲ ਸੁਣ ਕੇ ਜਾ।
ਹਾਂ ਦੱਸ ਕੀ ਆ?
ਉਹ ਮੇਰੀ ਗੱਲ ਸੁਣ ਓਏ, ਮੇਰੀ ਗੱਲ ਸੁਣ, ਐਵੇਂ ਵੱਡਿਆਂ ਦੀ ਗੱਲ ਦਾ ਬੜਾ ਗੁੱਸਾ ਨਹੀਂ ਕਰੀਦਾ ਹੁੰਦਾ, ਨਾਲੇ ਆਪਣੀ ਤਾਂ ਘਰ ਦੀ ਗੱਲ ਆ ਯਾਰ, ਐਵੇਂ ਤੂੰ ਗੁੱਸਾ ਕਰਕੇ ਬਹਿ ਗਿਆ।
ਚੱਲ ਠੀਕ ਆ ਉਹ ਤਾਂ, ਪਰ ਤੂੰ ਮੈਨੂੰ ਬੋਲਦਾ ਕਿਵੇਂ ਯਾਰ? ਤੂੰ ਮੈਨੂੰ ਮੁੱਲ ਤਾਂ ਨਹੀਂ ਲੈ ਲਿਆ।
ਉਹ ਨਹੀਂ ਬੋਲਦਾ ਬਾਬਾ ਗੁਰੂ, ਆ ਜਾ ਆ ਜਾ ਆ ਜਾ, ਕੰਮ ਤੇ ਲੱਗ ਜਾ, ਆ ਜਾ।
ਚੱਲ ਠੀਕ ਆ, ਪਰ ਅੱਜ ਤੋਂ ਬਾਅਦ ਨਾ ਮੈਨੂੰ ਐ ਬੋਲੀ।
ਉਹ ਨਹੀਂ ਬੋਲਦਾ।